ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਇਕਬਾਲ ਸਿੰਘ ਮਾਹਲ, ਹਲਕਾ ਇੰਚਾਰਜ ਕਾਦੀਆਂ, ਸ਼੍ਰੋਮਣੀ ਅਕਾਲੀ ਦਲ, ਮੀਤ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਪੰਜਾਬ। ਅੱਜ ਜਗਤ ਗੁਰੂ ਧੰਨ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਪੰਜ ਸੌ ਅਠੱਤੀਵੇਂ ਵਿਆਹ ਪੁਰਬ ਤੇ ਸਮੁੱਚੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ। ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਤੁਸੀਂ ਸਾਨੂੰ ਇੰਨਾ ਬਲ ਬਖਸ਼ੋ, ਸਾਰੀ ਲੋਕਾਈ ਨੂੰ, ਕਿ ਅਸੀਂ ਤੁਹਾਡੇ ਦੱਸੇ ਮਾਰਗ ਤੇ ਚੱਲ ਕੇ ਆਪਣਾ ਜੀਵਨ ਸਫਲ ਕਰ ਸਕੀਏ, ਕਿਉਂਕਿ ਤੁਹਾਡਾ ਜੋ ਫਲਸਫਾ ਹੈ, ਬੜਾ ਛੋਟਾ ਜਿਹਾ ਫਲਸਫਾ, ਜਿੰਨੇ ਵੀ ਕਿਸੇ ਨੇ ਉਹ ਜ਼ਿੰਦਗੀ ਆਪਣੀ 'ਚ ਉਹਨੂੰ ਉਤਾਰਿਆ ਹੈ, ਉਹ ਬ੍ਰਹਮ ਗਿਆਨੀ ਬਣ ਗਿਆ। ਕਿਰਤ ਕਰੋ, ਨਾਮ ਜਪੋ ਤੇ ਵੰਡ ਛਕ ਵੰਡ ਕੇ ਛਕੋ ਦਾ ਫਲਸਫੇ ਤੇ ਅਸੀਂ ਵੀ ਪਹਿਰਾ ਦੇ ਸਕੀਏ, ਇੰਨਾ ਸਾਨੂੰ ਬਲ ਬਖਸ਼ੋ। ਮੈਂ ਫੇਰ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ, ਆਪਣੇ ਪਰਿਵਾਰ ਮਾਹਲ ਪਰਿਵਾਰ ਵੱਲੋਂ ਸਮੁੱਚੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ। ਨੌਜਵਾਨਾਂ ਨੂੰ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਕਿ ਆਪਾਂ ਗੁਰੂ ਨਾਨਕ ਸਾਹਿਬ ਦੇ ਵਿਆਹ ਪੁਰਬ ਤੇ ਚੱਲੇ ਤੇ ਉਹਨਾਂ ਦੀ ਜੀਵਨੀ ਪੜ੍ਹ ਕੇ ਆਪਾਂ ਘਰੋਂ ਫੇਰ ਚੱਲੀਏ ਕਿ ਉਹਨਾਂ ਨੇ ਇਹੀ ਕਿਹਾ ਹੈ ਕਿ ਸਹਿਜ ਪੱਕੇ ਸੋ ਮੀਠਾ ਹੋਏ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ, ਧਰ ਤਰਾਜੂ ਤੋਲੀਏ ਨੀਵੇਂ ਸੋ ਗੌਰਾ ਹੋਏ। ਹਮੇਸ਼ਾ ਜਿਹੜਾ ਨੀਵਾਂ ਹੁੰਦਾ ਉਹ ਭਾਰਾ ਬੰਦਾ ਗਿਣਿਆ ਜਾਂਦਾ, ਤੇ ਨਿਮਰਤਾ ਦੇ ਨਾਲ ਆਪਾਂ ਨੀਣਾ, ਪਿਆਰ ਦੇ ਨਾਲ ਜਾਣਾ, ਹੁੱਲੜਬਾਜ਼ੀ ਨਹੀਂ ਕਰਨੀ, ਟਰੈਕਟਰਾਂ ਦੇ ਵੱਡੇ ਸਪੀਕਰ ਨਹੀਂ ਲਾਉਣੇ, ਤਾਂ ਕਿ ਜੋ ਸਾਡੀ ਆਵਾਮ ਹੈ, ਸਾਡੀ ਸੰਗਤ ਜਾ ਰਹੀ ਹੈ, ਉਹਨੂੰ ਕੋਈ ਪਰੇਸ਼ਾਨੀ ਨਾ ਹੋਏ। ਮੈਂ ਬੱਚਿਆਂ ਨੂੰ ਸਾਰਿਆਂ ਨੂੰ ਅਪੀਲ ਕਰਦਾ ਕਿ ਗੁਰੂ ਨਾਨਕ ਸਾਹਿਬ ਦਾ ਨਾਮ ਜਪਦੇ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।